ਅੱਜ ਸਵੇਰੇ ਤੜਕੇ ਮੋਹਾਲੀ ਦੇ ਫੇਜ਼ ਗਿਆਰਾਂ ਸਥਿਤ ਬੈਸਟ ਟੈਕ ਮਾਲ ਦੇ ਸਾਹਮਣੇ ਰੋਡ ਰੇਜ ਦੌਰਾਨ ਫਾਇਰਿੰਗ ਦੀ ਘਟਨਾ ਵਾਪਰੀ ਹੈ। ਇਹ ਘਟਨਾ ਢਾਈ ਵਜੇ ਦੇ ਕਰੀਬ ਵਾਪਰੀ ਹੈ। ਇਸ ਸੰਬੰਧੀ ਡੀਐਸਪੀ ਸਿਟੀ ਟੂ ਹਰਸਿਮਰਨ ਸਿੰਘ ਬੱਲ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਅਤੇ ਪ੍ਰਤਾਪ ਰੰਧਾਵਾ ਵਿਚਕਾਰ ਰੋਡ ਰੇਜ ਤੋਂ ਬਾਅਦ ਝਗੜਾ ਹੋਇਆ, ਜਿਸ ਤੋਂ ਬਾਅਦ ਪ੍ਰਿੰਸ ਰੰਧਾਵਾ ਨੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਫਾਇਰਿੰਗ ਕੀਤੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਸੰਬੰਧਿਤ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਪ੍ਰਤਾਪ ਰੰਧਾਵਾ ਆਪਣੀ ਮਰਸੀਡੀਜ਼ ਕਾਰ ਦੇ ਵਿੱਚ ਪਰਿਵਾਰ ਸਮੇਤ ਜਾ ਰਹੇ ਸਨ ਤਾਂ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਸੜਕ ਪਾਰ ਕਰ ਰਹੇ ਸਨ। ਇਸ ਦੌਰਾਨ ਕਾਰ ਨਾਲ ਮਾਮੂਲੀ ਟੱਕਰ ਹੋ ਗਈ। ਇਸ ਤੋਂ ਬਾਅਦ ਪੂਰਾ ਵਿਵਾਦ ਹੋਇਆ ਹੈ ਤੇ ਫਾਇਰਿੰਗ ਦੀ ਘਟਨਾ ਵਾਪਰੀ ਹੈ। ਫਿਲਹਾਲ ਦੋਵੇਂ ਧਿਰਾਂ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਨੇ। ਇਸ ਮਾਮਲੇ ਦੀ ਜਾਂਚ ਲਗਾਤਾਰ ਜਾਰੀ ਹੈ। ਪ੍ਰਤਾਪ ਰੰਧਾਵਾ ਦੇ ਬਿਆਨਾਂ ਦੇ ਆਧਾਰ ਤੇ ਪ੍ਰਿੰਸ ਰੰਧਾਵਾ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਵੇਲੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਜਰਾ ਤੁਸੀਂ ਵੀ ਸੁਣੋ।
ਤੇ ਮਾਮਲਾ ਕੀ?
ਇਹ ਪਰਸੋਂ ਰਾਤ ਦਾ ਸਾਡੇ ਕੋਲ ਇੱਕ ਅ, ਮਾਮਲਾ ਆਇਆ ਸੀਗਾ ਰੋਡ ਰੇਜ ਦਾ ਜੀ, ਜਿਹਦੇ ਵਿੱਚ ਪ੍ਰਤਾਪ ਰੰਧਾਵਾ ਤੇ ਪ੍ਰਿੰਸ ਰੰਧਾਵਾ ਦੀ ਆਪਸ 'ਚ ਅ, ਰੋਡ ਰੇਜ ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ ਫਾਇਰਿੰਗ ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਅ, ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਦੇ ਲਾਇਸੈਂਸੀ ਰਿਵਾਲਵਰ ਹੈ?
ਹਾਂਜੀ, ਅਜੇ ਅ, ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅ, ਅਜੇ ਉਹ ਬਾਹਰ ਗਏ ਹੋਏ ਸੀਗੇ, ਜਦੋਂ ਅੱਜ ਅ, ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
ਕਿਉਂ
ਇਹ ਅ, ਜਿਹਦੇ ਇਹਨਾਂ ਦੇ ਰੋਡ ਰੇਜ ਦੇ ਦੌਰਾਨ ਝਗੜਾ ਹੋਇਆ ਸੀਗਾ, ਝਗੜੇ ਦੇ ਵਿੱਚ ਫਿਰ ਇਹ ਆਪਸ 'ਚ ਉਲਝ ਗਏ ਸੀ ਇੱਕ ਦੂਜੇ ਨੂੰ। ਉਹਨੂੰ ਅ, ਅ, ਪ੍ਰਿੰਸ ਰੰਧਾਵੇ ਮੁਤਾਬਕ ਇਹ ਸੀ ਵੀ ਉਹਨੂੰ ਬੰਦਿਆਂ ਨੇ ਜ਼ਿਆਦੇ ਜਾਣੇ ਪੈ ਗਏ ਸੀਗੇ ਤੇ ਉਹਨੇ ਤਾਂ ਉਹ ਕੀਤੀ, ਪਰ ਉੱਥੇ ਝਗੜਾ ਹੋਇਆ ਸੀਗਾ। ਦੋਵੇਂ ਮੀਆਂ ਅ, ਮਤਲਬ ਲੇਡੀ ਤੇ ਬੰਦੇ ਦੋਵੇਂ ਆਪਸ 'ਚ, ਲੇਡੀਜ਼ ਤੇ ਬੰਦੇ ਆਪਸ 'ਚ ਉਲਝ ਗਏ ਸੀਗੇ।
ਫਾਇਰਿੰਗ ਤੋਂ ਜ਼ਖਮ ਤਾਂ ਨਹੀਂ?
ਅ, ਨਹੀਂ, ਅ, ਜਿਹੜੀ ਹੈ ਜਿਹੜੀਆਂ ਸੱਟਾਂ ਵਗੈਰਾ ਲੱਗੀਆਂ, ਉਹਦੇ ਬਾਰੇ M L R M L R ਅੱਡ ਹੈ। ਲੜਾਈ ਦੀ ਜ਼ਰੂਰ ਹੈ, ਫਾਇਰਿੰਗ ਜਿਹੜੀ ਹੈ ਉਹ ਹਵਾਈ ਫਾਇਰ ਕੀਤਾ, ਪਰ ਉਹਦੀ ਇੰਟੈਂਸ਼ਨ ਸਾਰੀ ਵੇਖ ਕੇ ਤੇ ਉਸ ਹਿਸਾਬ ਨਾਲ ਇਹਦੀ ਕਾਰਵਾਈ। ਠੀਕ ਹੋ ਗਿਆ।